ਜੈ ਮਸੀਹ ਦੀ ਸਾਰਿਆਂ ਨੂੰ। ਮੇਰਾ ਨਾਮ ਬਰਮਿੰਦਰ ਸਿੰਘ ਆ, ਬੰਟੀ ਬਰਾੜ, ਪਿੰਡ ਮੇਰਾ ਫੱਤਣ ਵਾਲਾ ਜੀ। ਰਹਿੰਦੇ ਅਸੀਂ ਮੁਕਤਸਰ ਹੀ ਆ। ਕਾਫੀ ਟਾਈਮ ਤੋਂ ਜੀ ਮੈਂ ਡਰਿੰਕ ਕਰਦਾ ਸੀਗਾ। ਅੱਜ ਤੋਂ ਸਾਲ ਕੁ ਪਹਿਲਾਂ ਕਾਫੀ ਜ਼ਿਆਦਾ ਢਿੱਲਾ ਹੋ ਗਿਆ, ਮੇਰੇ ਲਿਵਰ ਗੁਰਦੇ ਕੰਮ ਛੱਡ ਗਏ। ਮੈਂ ਘਰੇ ਹੀ ਪਿਆ ਰਹਿੰਦਾ ਸੀ ਜੀ ਦਾਰੂ ਪੀ ਕੇ। ਗੰਗਾ ਨਗਰ ਮੈਨੂੰ ਲੈ ਕੇ ਗਏ ਡਾਕਟਰ ਦੇ, ਉੱਥੇ ਰੱਖਿਆ ਜੀ ਮੈਨੂੰ ਐਡਮਿਟ। ਡਾਕਟਰਾਂ ਨੇ ਜਵਾਬ ਦੇਤਾ, ਗੁਰਦੇ ਖਤਮ ਆ, ਲਿਵਰ ਖਤਮ ਆ, ਲੈ ਜਾਓ ਘਰੇ, ਵੀ ਇਹਨਾਂ ਦੇ ਵਿੱਚ ਕੁਛ ਨਹੀਂ। ਮੈਨੂੰ ਆਪ ਨੂੰ ਨਹੀਂ ਪਤਾ ਲੱਗਿਆ, ਉੱਥੋਂ ਦੇ ਲੋਕ ਦੱਸਦੇ ਆ। ਭੈਣ ਹੋਰਾਂ ਨੇ ਫੋਨ ਕੀਤਾ ਪਾਸਟਰ ਜੀ ਨੂੰ, ਦੱਸਿਆ ਵੀ ਐਂ ਕਰਕੇ ਉਹ ਜਵਾਬ ਦੇਤਾ ਡਾਕਟਰ ਨੂੰ। ਉਹ ਕਹਿੰਦੇ ਕੁਛ ਨਹੀਂ ਹੁੰਦਾ, ਤੁਸੀਂ ਪ੍ਰਭੂ ਦਾ ਨਾਂ ਲਓ। ਚਲੋ ਜੀ, ਉਹ ਦਿਨ ਫਰਕ ਪੈਂਦਾ ਗਿਆ। ਫਿਰ 2 ਮਹੀਨਿਆਂ ਬਾਅਦ ਜੀ ਉੱਥੇ ਹੋਸ਼ 'ਚ ਜਦੋਂ ਆਇਆ, ਫਿਰ ਅਸੀਂ ਮੁਕਤਸਰ ਆ ਗਏ। ਵਾਪਸ ਆਏ ਤੇ ਘਰੇ ਉਹੀ ਫੇਰ ਜੀ ਮੇਰੇ ਨਾਲ ਹੋਇਆ ਸੇਮ ਹੀ, ਬੇਹੋਸ਼ੀ ਦੀ ਹਾਲਤ 'ਚ ਮੈਨੂੰ ਗੱਡੀ 'ਚ ਪਾ ਕੇ ਲੈ ਗਏ। ਮੈਨੂੰ ਨਹੀਂ ਕੋਈ ਪਤਾ, ਮੰਮੀ ਹੋਰੀ ਨਾਲ ਆਏ ਜੀ ਤੇ ਪਾਸਟਰ ਦਵਿੰਦਰ ਜੀ ਨੇ, ਪ੍ਰੇਅਰ ਚੱਲੀ ਜਾਂਦੀ ਸੀ, ਇਹਨਾਂ ਨੇ ਪ੍ਰਾਰਥਨਾ ਕੀਤੀ ਜੀ, ਉਵੇਂ ਹੀ ਘਰੇ ਮੈਨੂੰ ਲੈ ਗਏ। ਉਹ ਕਹਿੰਦੇ ਕੁਛ ਨਹੀਂ ਹੁੰਦਾ, ਠੀਕ ਆ। ਦਿਨ ਪੋ ਰਾਤ ਹੀ ਦਾਰੂ ਪੀਂਦਾ ਸੀਗਾ ਜੀ, ਕੋਈ ਦਾਰੂ ਨਹੀਂ ਹੁਣ, ਕੁਛ ਨਹੀਂ। ਉੱਥੋਂ ਫਰਕ ਪੈਂਦਾ ਪੈਂਦਾ ਪਰਮੇਸ਼ਰ ਨੇ ਇਹੋ ਜਿਹੀ ਕਿਰਪਾ ਕੀਤੀ ਜੀ, ਸਭ ਕੋਈ ਵੇਖਣ ਵਾਲਾ ਵੀ ਨਹੀਂ ਕਹਿੰਦਾ ਸੀ ਵੀ ਇਹ ਬਚੂਗਾ, ਉਹ ਵੀ ਕਹਿੰਦੇ ਸੀ ਡੈਡ ਆ। ਕੋਈ ਚਾਰ ਬੰਦੇ ਮੈਨੂੰ ਚੱਕ ਕੇ ਬਹਾਉਂਦੇ ਸੀਗੇ ਜੀ, ਉਠਾਉਂਦੇ, ਬਾਥਰੂਮ ਲੈਟਰਿੰਗ ਦਾ ਕੋਈ ਨਹੀਂ ਸੀਗਾ। ਗੰਗਾ ਨਗਰੋਂ ਕੀ ਇੱਥੇ ਆ ਕੇ ਮੁਕਤਸਰ ਵੀ ਇਹੀ ਮੇਰਾ ਹਾਲ ਸੀ। ਤੇ ਉਹ ਕੇਅਰ ਟੇਕਰ ਰੱਖੇ ਸੀ ਜੀ, ਉਹ ਦੇਖ ਰੇਖ ਕਰਦੇ ਸੀਗੇ। ਹੌਲੀ ਹੌਲੀ 80-85 ਕਿਲੋ ਮੇਰਾ weight ਸੀਗਾ, ਜਿਹੜਾ ਮੈਂ 30 ਕਿਲੋ ਦਾ ਹੀ ਰਹਿ ਗਿਆ ਸੀਗਾ। ਤੇ ਜੇ ਕੋਈ ਚਰਚ ਵੀ ਲੈ ਕੇ ਆਉਂਦਾ ਸੀਗਾ, ਕੋਈ ਚਾਰ ਜਣੇ ਫੜ ਕੇ ਲੈ ਕੇ ਆਉਂਦੇ ਸੀਗੇ, ਬਹਾਉਂਦੇ ਸੀਗੇ ਇੱਥੇ, ਜਿੰਨਾ ਟਾਈਮ ਬੈਠਾ ਜਾਂਦਾ, ਉਵੇਂ ਫੇਰ ਘਰੇ ਛੱਡ ਆਉਂਦੇ ਸੀ। ਅੱਜ ਇਹ ਜੀ ਪਰਮੇਸ਼ਰ ਦੀ ਕਿਰਪਾ ਹੋਈ ਹੈ ਜੀ, ਆਪ ਬਾਈਕ ਵੀ ਚਲਾ ਲੈਣਾ, ਕਾਰ ਵੀ ਚਲਾ ਲੈਣਾ, ਘਰ ਦੇ ਕੰਮ ਵੀ ਕਰੀ ਜਾਂਦਾ, ਸਾਰਾ ਕੁਝ ਨਾਰਮਲ ਆ। weight ਵੀ ਵਧਣਾ ਸਟਾਰਟ ਹੋ ਗਿਆ, ਨਹੀਂ ਤਾਂ ਸਾਰਿਆਂ ਵੱਲੋਂ ਤਾਂ ਜਵਾਬ ਸੀਗਾ ਜੀ। ਸਾਡਾ ਪਰਿਵਾਰ ਜੀ ਬਿਲਕੁਲ ਟੁੱਟ ਚੁੱਕਿਆ ਸੀਗਾ, ਇੱਕ ਨਿਰਾਸ਼ਾ ਹੀ ਨਜ਼ਰ ਆਉਂਦੀ ਸੀਗੀ। ਪਾਸਟਰ ਦਵਿੰਦਰ ਜੀ ਆਉਂਦੇ ਰਹੇ, ਹੌਸਲਾ ਸਾਨੂੰ ਦਿੰਦੇ ਰਹੇ ਵੀ ਨਹੀਂ, ਕੁਛ ਨਹੀਂ ਹੁੰਦਾ, ਬਿਲਕੁਲ ਸਾਰਾ ਕੁਝ ਠੀਕ ਹੋ ਜਾਊਗਾ, ਤੁਸੀਂ ਬੇਫਿਕਰ ਰਹੋ। ਘਰਦਿਆਂ ਦੇ ਵਿਸ਼ਵਾਸ ਦੁਆਰਾ, ਪਾਸਟਰ ਜੀਆਂ ਦੇ ਦੁਆਵਾਂ ਦੇ ਦੁਆਰਾ ਅੱਜ ਮੈਂ ਜਿੰਦਾ ਤੇ ਠੀਕ ਆ ਜੀ। ਅੱਜ ਸਾਲ ਹੋ ਗਿਆ ਮੈਨੂੰ ਚਰਚ ਆਉਂਦੇ ਨੂੰ, ਬਿਲਕੁਲ ਠੀਕ ਆ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ, ਅੱਜ ਮੈਂ ਠੀਕ ਆ। ਜੈ ਮਸੀਹ ਦੀ।